ਹੜ੍ਹਾਂ ਦੀ ਮਾਰ ਲੋਕਾਂ ਕਾਫੀ ਜਿਹੜੇ ਆ ਥੱਲੇ ਇਲਾਕੇ ਦੇ ਲੋਕ ਆ ਉਹ ਝੇਲਦੇ ਹੋਏ ਦਿਖਾਈ ਦੇ ਰਹੇ ਆ। ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇੱਥੇ ਪਹੁੰਚ ਕੇ ਲੋਕਾਂ ਦੀ ਮਦਦ ਵਾਸਤੇ ਉਹਨਾਂ ਨੂੰ ਰਾਸ਼ਨ ਜਿਹੜੀਆਂ ਵੰਡਦੀਆਂ ਪਈਆਂ, ਲੇਕਿਨ ਕਈ ਵੀਡੀਓ ਜਿਹੜੀਆਂ ਇਹੋ ਜਿਹੀਆਂ ਵਾਇਰਲ ਹੋ ਰਹੀਆਂ ਵੀ ਜਿਹਦੇ ਵਿੱਚ ਲੋਕ ਇੱਕ ਦੂਜੇ ਨਾਲ ਰਾਸ਼ਨ ਪਿੱਛੇ ਲੜਦੇ ਹੋਏ ਦਿਖਾਈ ਦੇ ਰਹੇ ਆ। ਤੇ ਕੀ ਕਾਰਨ ਹੈ ਇਹਨਾਂ ਲੜਾਈ ਮਗਰ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜੇ ਰਾਸ਼ਨ ਵੰਡਣ ਆਉਂਦੇ ਆ ਤੇ ਉਸ ਤੋਂ ਬਾਅਦ ਜੇ ਲੜਾਈ ਹੁੰਦੀ ਆ ਉਹ ਕੀ ਕਾਰਨ ਹੈ। ਭਾਜੀ, ਜਿਹੜੀ ਲੜਾਈ ਹੋ ਰਹੀ ਹੈ ਰਾਸ਼ਨ ਕਰਕੇ, ਉਹ ਕੀ ਕਾਰਨ ਹੈਗਾ ਵੀ ਰਾਸ਼ਨ ਦਾ?
ਉਹ ਰਾਸ਼ਨ ਮਤਲਬ ਮਿਲਦਾ ਹੈ
ਹੂੰ
ਤਾਂ ਕਰਕੇ।
ਲੜਦੇ ਕਿਉਂ ਆ?
ਹੈਂ?
ਆਪਸ ਚ ਲੜਦੇ ਕਿਉਂ?
ਲੜਦੇ ਉਹ ਮਿਲਦਾ ਨਹੀਂ ਨਾ ਅੱਗੋਂ, ਉਹ ਗੱਡੀ ਵਜਾ ਲੈਂਦੇ ਨੇ।
ਹੂੰ ਪਰ ਲੋਕ ਤਾਂ ਦੇਖੋ ਮਦਦ ਕਰਨ ਵਾਸਤੇ ਆਉਂਦੇ ਆ, ਲੇਕਿਨ ਵਿੱਚੋਂ ਜਿਹੜੇ ਲੜਦੇ ਨਹੀਂ। ਭਾਜੀ, ਜਿਹੜੇ ਕੀ ਕਾਰਨ ਹੈਗੇ ਆ ਵੀ ਜਿਹੜੇ ਲੋਕ?
ਇਹ ਕਾਰਨ ਹੈ ਕਿ ਕਿੱਥੇ ਕਿਹਨਾਂ ਦੀ ਫਸਲਾਂ ਬਚੀਆਂ ਹੋਈਆਂ ਉਹ ਲੈ ਜਾਂਦੇ ਆ ਤੇ ਜਿਹੜੇ ਦੇ ਆ ਫਸਲਾਂ ਰੁੜ ਗਈਆਂ ਨੇ ਉਹਨਾਂ ਨੂੰ ਮਿਲਦਾ ਨਹੀਂ, ਉੱਥੇ ਤੱਕ ਪਹੁੰਚਦਾ ਹੀ ਨਹੀਂ, ਇੱਥੋਂ ਦੇ ਪਿੱਛੇ ਦੇ ਲੈ ਜਾਂਦੇ ਆ।
ਹਾਂ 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 ਪਰ ਆਪਸ ਚ ਵੀ ਇੱਕ ਦੂਜੇ ਨਾਲ ਮਤਲਬ ਕਾਫੀ ਲੜਾਈ ਝਗੜਾ ਜਿਹੜਾ ਹੁੰਦਾ ਆਇਆ ਦਿਖਾਈ ਦਿੰਦਾ, ਇਹ ਕਿਉਂ?
ਇਹ ਹੀ ਸਮੱਸਿਆ ਕਿ ਰਾਸ਼ਨ ਵੱਲੋਂ ਤੇ ਜ਼ਮੀਨਾਂ ਵੇਖੇ ਜਾਣ ਕਿ ਸਾਡਾ ਹਾਲਾਤ ਵੇਖੇ ਜਾਣ, ਬਹੁਤ ਮਾੜੇ ਆ।
ਹੂੰ ਵੀ ਮਤਲਬ ਜਿਹੜਾ ਰਾਸ਼ਨ ਵੰਡਣ ਆਉਂਦਾ ਉਹਨਾਂ ਨੂੰ ਚਾਹੀਦਾ ਵੀ ਮਤਲਬ ਲੋਕ ਵੇਖਣ, ਜਿਹੜੇ ਆ ਲੋਕ ਜਿਹੜੇ ਪੀੜਿਤ ਹੈਗੇ ਆ ਉਹਨਾਂ ਨੂੰ ਜਿਹੜਾ ਰਾਸ਼ਨ ਮਿਲਣਾ ਚਾਹੀਦਾ ਦੂਜਿਆਂ ਨੂੰ। ਭਾਜੀ, ਲੋਕ ਰਾਸ਼ਨ ਪਿੱਛੇ ਲੜਦੇ ਹੋਏ ਦਿਖਾਈ ਦਿੰਦੇ ਆ।
ਰਾਸ਼ਨ ਪਿੱਛੇ ਤਾਂ ਨਹੀਂ ਲੜਨਾ ਚਾਹੀਦਾ। ਸਾਡੇ ਅਜਾ ਵੇਖੋ ਪਾਰ ਆ ਗੱਟੀ ਰਾਜੋ ਕੇ ਬਾਰਡਰ ਸੈਨੀਵਾਲ ਤੋਂ ਪਾਰ, ਇੱਧਰ ਪਾਰ ਹੈ, ਉਧਰ ਵੇਖੋ ਸਾਡੀਆਂ ਜ਼ਮੀਨਾਂ ਵੀ ਡਿੱਗ ਪਈਆਂ ਨੇ।
ਹੂੰ ਹੂੰ
ਤੇ ਤੁਸੀਂ ਇਹ ਵੇਖੋ ਵੀ ਕਿੰਨਾ ਸਾਡਾ ਨੁਕਸਾਨ ਪਾਰ ਹੈ। ਇੱਥੇ ਤਾਂ ਤੁਹਾਨੂੰ ਸਾਰਾ ਕੁਝ ਦਿਖਦਾ ਪਿਆ।
ਹੂੰ
ਪ੍ਰਸ਼ਾਸਨ ਕੋਈ ਵੀ ਇਹ ਚੈੱਕ ਕਰਕੇ ਪੈਸੇ ਦਿੱਤੇ ਜਾਣ ਤਾਂ ਫਿਰ ਸਵਾਦ ਹੈ। ਐਵੇਂ ਤਾਂ ਕੋਈ ਇਹ ਕਹਿੰਦਾ ਮੇਰੇ ਡੁੱਬ ਗਿਆ, ਮੇਰਾ ਕਹਿੰਦਾ। ਸਾਡੇ ਪਾਰ ਚ ਤੇ ਵੇਖੋ ਗੱਟੀ ਰਾਜੋ ਪਾਰ ਹੈ, ਇੱਥੇ ਕਿਸੇ ਬੰਦੇ ਦਾ ਨੁਕਸਾਨ ਨਹੀਂ ਹੋਇਆ ਵਾ।
ਹੂੰ
ਕਿੰਨੇ ਪਿੰਡ ਦੇ ਭਾਵੇਂ ਸਾਡਾ ਮੇਰਾ ਆਧਾਰ ਕਾਰਡ ਹੀ ਹੈ।
ਨਹੀਂ, ਪਰ ਉਹ ਠੀਕ ਹੈ, ਤੁਹਾਡੀ ਜਿਹੜੀ ਜ਼ਮੀਨਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਨੁਕਸਾਨ ਹੋ ਗਿਆ, ਪਰ ਜਦੋਂ ਰਾਸ਼ਨ ਕੋਈ ਮ- ਸਮਾਜ ਸੇਵੀ ਸੰਸਥਾ ਆਉਂਦੀ ਹੈ ਉਹਨੂੰ ਕਿਉਂ ਲੜਦੇ ਆ?
ਹਾਂ ਹਾਂਜੀ,
ਆਪਸ ਆਪਸ ਚ ਲੋਕ ਲੜੀ ਜਾਂਦੇ ਇੱਕ ਦੂਜੇ ਨਾਲ ਮ- ਕਾਫੀ।
ਬਿਲਕੁਲ ਬਿਲਕੁਲ, ਲੜਨਾ ਨਹੀਂ ਚਾਹੀਦਾ ਕਦੇ ਵੀ। ਇਹਨਾਂ ਰਾਸ਼ਨ ਨਾਲ ਸਾਡੀ ਕਿੰਨਾ ਚਿਰ ਪੂਰੀ ਪਊਗੀ?
ਹੂੰ
ਅਖੀਰ ਤਾਂ ਅਸੀਂ ਆਦੇ ਘਰੋਂ ਹੀ ਖਾਵਾਂਗੇ। ਅੱਜ ਮਹੀਨਾ ਕੱਟ ਜਾਏਗਾ, ਦੋ ਮਹੀਨੇ ਕੱਟ ਜਾਏਗਾ, ਅਖੀਰ ਤਾਂ ਅਸੀਂ ਆਦੇ ਘਰੋਂ ਕਮਾ ਕੇ ਖਾਵਾਂ, ਚਾਹੇ ਦਿਹਾੜੀ ਕਰੀ ਜਾਂ ਜੋ ਮਰਜ਼ੀ ਕਰੀਏ।
ਹੂੰ
ਇਹ ਤਾਂ ਲੋਕ ਐ ਬੇਵਕੂਫ ਨੇ ਜਿਹੜੇ ਕਿਸੇ ਦੇ ਮਗਰ ਲੜੀ ਜਾਂਦੇ ਨੇ। ਜਿਵੇਂ ਕੋਈ ਚਾਰਾ ਚੂਰਾ ਦਿੰਦਾ, ਜਿਵੇਂ ਘਰੇ ਬੈਠਾ ਰਹੋ ਤੇ ਘਰੇ ਆਪਦੇ ਬੈਠਾ ਰਹੇ, ਮਿਲ ਜਾ ਮਿਲ ਜਾ, ਨਹੀਂ ਮਿਲਦਾ ਠੀਕ।
ਹੁਣ ਕੇ ਬਾਰੇ ਦਾ ਰਾਤ ਨੂੰ ਸਮਾਨ ਆਇਆ ਬੈਠੇ ਸਾਈਡ ਤੇ ਪਰਾਂ ਬੈਠੇ
ਹਾਂ,
ਹੂੰ
ਕਿ ਹਰ ਰਸਤੇ ਦਾ ਰਾਤ ਮਿਲੇ ਨਾ ਰਾਜੇ ਦਾ ਨਾ ਪਿੰਡਾਂ ਦਾ ਬੰਦਾ।
ਹੁਣ ਪਿੱਛੇ ਕੋਈ ਵੀ ਨੁਕਸਾਨ ਨਹੀਂ ਹੋਇਆ ਪਿੱਛੇ ਜਿਨ੍ਹਾਂ ਨੂੰ ਬਸ।
ਪਰ ਲੜਾਈ ਤਾਂ ਲੜਾਈ ਤਾਂ ਜਿਹੜੀ ਹੁੰਦੀ ਆ ਵੀ ਇਹਨਾਂ ਦੇ ਕਾਰਨ ਇਹ ਆ ਵੀ ਜਿਨ੍ਹਾਂ ਦਾ ਨੁਕਸਾਨ ਨਹੀਂ ਹੁੰਦਾ ਉਹ ਲੋਕ ਵੀ ਜਿਹੜੇ ਆ ਰਾਸ਼ਨ ਲੈਣ ਵਾਸਤੇ ਆਉਂਦੇ ਆ ਤੇ ਜਿਹੜੇ ਪੀੜਿਤ ਹੈਗੇ ਉਹਨਾਂ ਤੱਕ ਰਾਸ਼ਨ ਜਿਹੜਾ ਨਹੀਂ ਪਹੁੰਚਦਾ, ਜਿਸ ਕਰਕੇ ਆਪਸ ਚ ਲੜਦੇ ਹੋਏ ਵੀ ਉਹ ਦਿਖਾਈ ਲੋਕ ਦਿੰਦੇ ਆ।
ਹਾਂਜੀ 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 ਹਾਂਜੀ, ਇਹੋ ਹੀ ਜਿਹੜਾ ਤੁਸੀਂ ਕਹਿੰਦੇ ਪਏ ਵੀ ਇਹੋ ਕਾਰਨ ਜਿਹੜਾ ਐਵੇਂ ਜਿਹੜੇ ਉਹ ਲੜਦੇ ਨੇ ਜਿਹਨਾਂ ਬਚਿਆ ਫਸਲ ਸਾਰਾ ਬਚਿਆ ਝੋਨਾ।
ਵੀ ਇਹੋ ਕਾਰਨ ਹੈ। ਅੱਜ ਤੂੰ ਵੇਖ ਚਾਂਦੀਆਂ ਤੱਕ ਝੋਨੇ ਖੜੇ ਸਾਰਾ ਸਾਰਾ ਝੋਨੇ ਬਚਾਈ ਚੰਗੇ ਵੇ ਆ ਬਖਰੇ ਕਿਸੇ ਵੇਖ।
ਇੱਧਰ ਤੁਸੀਂ ਵੇਖ ਲਓ ਤਾਂ ਸਿਰਫ ਟੇਂਡੀ ਆ ਪਿੰਡ ਦੋ ਤੇ ਟੇਂਡੀ ਵਾਲਾ ਰਾਜੋ ਕੇ ਪਿੰਡ ਇਹ ਗਲਿਆ, ਬਾਕੀ ਕੋਈ ਕਿਸੇ ਦਾ ਨੁਕਸਾਨ ਨਹੀਂ ਚੁਆਨੀ ਦਾ ਵੀ।
ਪਰ ਨੁਕਸਾਨ ਨਹੀਂ ਹੋਇਆ, ਫਿਰ ਲੋਕ ਜਿਹੜਾ ਰਾਸ਼ਨ ਮਤਲਬ ਵੰਡਦੇ ਆ, ਉਹਨੂੰ ਕਾਫੀ ਰਸ਼ ਲੱਗਾ ਰਹਿੰਦਾ ਤੇ
ਹਾਂ, ਸਾਡੇ ਪੈਲੀ ਮੇਰੀ ਤਾਂ ਤਿੰਨ ਚਾਰ ਕਿੱਲੇ ਲੋੜ ਗਈ ਸੀ।
ਇਹ ਗੱਲ ਇਸ ਤਰ੍ਹਾਂ ਦੀ ਹੈ, ਇਹ ਅੱਜ ਤੂੰ ਵੇਖ ਲਈ ਵੀ ਚਾਂਦੀ ਤੱਕ ਝੋਨੇ ਬਚੇ ਕੋਲ ਸਾਰੇ ਨਜਾਇਜ਼ ਨਾਲ ਰਾਸ਼ਨ ਲਈ ਜਾਂਦੇ, ਜਾਂ ਸਾਨੂੰ ਝੋਨੇ ਦੇ ਦੇਣ ਤਾਂ ਰਾਸ਼ਨ ਲਈ ਜਾਣ।
ਹੂੰ ਹੂੰ
ਆਹ ਪੱਕਿਆ ਚੁੱਕਾ ਬੜਿਆ, ਉਹ ਹਜ਼ਾਰੇ ਬੱਕਰੇ ਬੜੇ ਉਹ ਸਾਰੇ ਬਚੇ ਨੇ।
ਹੁਣ ਆ ਮੋੜ ਮੋੜ ਦੇ ਬੈਠੇ ਨੇ ਦੁਕਾਨਾਂ ਦੁਕਾਨਾਂ ਵਾਲੇ।
ਨਾ ਤਾਂ ਰਾਜੋ ਗੱਟੀ ਵੀ ਸਾਰਾ ਨੁਕਸਾਨ ਹੋਇਆ ਵੀ ਝੋਨਾ ਦਾ, ਉਹ ਕਿੱਥੋਂ ਖਾਣਾ ਤੇ ਕਿੱਥੋਂ ਨਾ ਤੂੰ ਤੂੜੀ ਨਹੀਂ ਸਾਨੂੰ ਮਿਲਦੀ ਪਈ, ਮੱਝਾਂ ਵਾਸਤੇ ਕਿੱਥੋਂ ਪਾਈਏ, ਨਾ ਚਾਰਾ ਮਿਲਦਾ ਪਿਆ।
ਹੂੰ ਹੂੰ ਹੂੰ
ਆਹ ਦੋ ਟਰੈਕਟਰ ਹੋਣ ਗਏ ਵੱਡੇ ਹੈ, ਉਹ ਉਹੀ ਟੈਂਡੀ ਲਗਾਇਆ ਤੇ ਚਾਂਦੀ ਲਗਾਇਆ ਚਲੇ।
ਹੂੰ
ਕਿਸੇ ਨੇ
ਅਸੀਂ ਤਾਂ ਵੱਟਾਂ ਤੋਂ ਪੱਠੇ ਵੱਢਣ ਨੂੰ ਤੰਗ ਹੋਏ ਪਏ, ਇਹਨਾਂ ਤੋਂ ਵੱਟਾਂ ਤੋਂ ਵਾੜ ਤੇ ਪਾ ਲੈਣੇ।
ਮਤਲਬ ਕਹਿਣ ਦਾ ਮਤਲਬ ਹੈ ਜਿਹੜੇ ਜਿਨ੍ਹਾਂ ਨੂੰ ਲੋੜ ਨਹੀਂ ਹੈਗੀ ਉਹ ਰਾਸ਼ਨ ਨਾ ਲੈਣ, ਉਹ ਵੀ ਲਾਈਨਾਂ 'ਚ ਲੱਗੇ ਹੋਏ ਆ।
ਹਾਂ, ਉਹ ਵੀ ਲੈਣ ਤੇ ਲੱਗੇ ਹੋਏ ਨੇ, ਉਹ ਵੀ ਰਿਸ਼ਤਾ ਬਣਾਈ ਫਿਰਦੇ, ਆਪੋ ਦੀ ਵੰਡੀ ਜਾਂਦੇ ਨੇ। ਦੂਜੇ ਆ ਰਾਜੋ ਘਰ ਸਾਰੇ ਇੱਥੇ ਖੜੇ ਨੇ, ਕਿਸੇ ਕੋਲ ਚਾਰਾ ਨਹੀਂ ਹੈ, ਕਿਸੇ ਕੋਲ ਕੁਛ ਨਹੀਂ ਹੈ।
ਕਿੰਦਾ ਫਸਲ ਮਾਰ ਉਹ ਸਾਰੇ।
ਫਸਲ ਮਾਰਾਂਗੇ ਔਰ ਭੱਜਣਾ ਹੀ ਹੈ ਕਿਧਰੇ ਨਾ ਕਿਧਰੇ।
ਮਤਲਬ ਕਹਿਣ ਦਾ ਮਤਲਬ ਵੀ ਜਿੰਨਾ ਜਿੰਨਾ ਕੋਲ ਜਿਹੜਾ ਵੀ ਲੋੜ ਦਾ ਕਦੇ ਵੀ ਲੋੜ ਨਹੀਂ ਹੈਗੀ, ਉਹ ਵੀ ਲੋਕ ਜਿਹੜੇ ਲਾਈਨਾਂ 'ਚ ਲੱਗ ਕੇ ਜਿਹੜਾ ਉਹ ਜਿਹੜੇ ਆਉਂਦੇ ਨੇ ਸਮਾਜ ਸੇਵੀ ਸੰਸਥਾ, ਉਹਨਾਂ ਕੋਲ ਰਾਸ਼ਨ ਲੈਂਦੇ ਨੇ, ਜਿਸ ਕਰਕੇ ਆਪਸ 'ਚ ਜਿਹੜਾ ਬਵਾਲ ਹੁੰਦਾ ਤੇ ਲੜਾਈ ਝਗੜਾ ਹੁੰਦਾ।
ਤੁਸੀਂ ਅੱਗੇ ਮਾੜੇ ਚਲੇ ਜੋ, ਮੈਂ ਵੀਡੀਓ ਵੇਖ ਗਿਆ।
ਸਾਡਾ ਇਹੋ ਗੱਲ ਕਹਿਣ ਦੀ ਹੈ, ਜਿਹੜੀ ਸੰਸਥਾ ਵੰਡਣ ਆਉਂਦੀ ਰਾਸ਼ਨ, ਵੀ ਲ- ਪਿੰਡਾਂ 'ਚ ਜਾਓ, ਐਡ ਤੋਂ ਪਿੱਛੇ ਨਾ ਵੰਡੋ, ਕਿਉਂਕਿ ਲੋਕ ਉੱਥੋਂ ਦੇ ਬਾਰੇ ਦੇ ਬੈਠੇ ਨੇ, ਸ਼ਹਿਰ ਦੇ ਬੈਠੇ ਨੇ, ਉਹ ਜਾਣਦੇ ਤਾਂ ਹੈ ਨਹੀਂ।
ਹੂੰ
ਜਾਂ ਤਾਂ ਉਹਨਾਂ ਦਾ ਆਧਾਰ ਕਾਰਡ ਚੈੱਕ ਕਰਕੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ।
ਹੂੰ
ਬਗੈਰ ਦੇਣਗੇ ਉੱਥੇ ਲੜਦੇ ਉਹ ਨੇ ਨਾ, ਸਾਡੇ ਲੋਕਾਂ ਦਾ ਬਦਨਾਮ ਹੋਈ ਜਾਂਦਾ ਹੈ ਵੀ ਇੱਧਰ ਗੱਟੀਆਂ ਵਾਲੇ, ਟਿੰਡੀ ਵਾਲਾ ਤੇ ਲੜ ਰਹੇ ਨੇ।
ਪਰ ਲੜਾਈ ਤਾਂ ਇੱਥੇ ਹੀ ਹੁੰਦੀ ਹੈ ਨਾ।
ਹਾਂਜੀ, ਲੜਾਈ ਤੇ ਇੱਥੇ ਹੁੰਦੀ, ਮਗਰ ਉਹ ਸਤਾਏ ਉਹਨਾਂ ਦੇ ਹੁੰਦੇ ਨੇ, ਉਹ ਗੁੱਸਾ ਸਾਡੇ ਤੇ ਆ ਕੇ ਕੱਢ ਜਾਂਦੇ ਨੇ ਵੀ ਇਹ ਰਾਸ਼ਨ ਦੇ ਕਰਕੇ ਲੜਦੇ ਪਏ ਨੇ। ਬਾਕੀ ਰਾਸ਼ਨ ਤਾਂ ਸਾਨੂੰ ਹੁਣ ਭਾਵੇਂ ਇੱਕ ਵਾਰੀ ਬੰਦ ਕੀਤਾ ਜਾਵੇ, ਸਾਡੀਆਂ ਕਣਕਾਂ ਬਿਜਾਈ ਦੀ ਤੇ ਸਾਡੇ ਪੈਲੀਆਂ ਰੇਤ ਚੜ ਗਈ ਏ, ਮਿੱਟੀ ਪੈ ਗਈ ਏ, ਪੈਲੀਆਂ ਖਰਾਬ ਹੋ ਗਈਆਂ ਨੇ, ਉਹਦੇ ਕੰਮ ਕੀਤਾ ਜਾਵੇ ਸਾਡੇ ਵਾਸਤੇ ਤੇ ਇੱਕ ਡੰਗਰਾਂ ਦਾ ਰਾਸ਼ਨ ਦਿੱਤਾ ਜਾਵੇ। ਬਾਕੀ ਹੋਰ ਸਾਨੂੰ ਜਿਵੇਂ ਉਹਨਾਂ ਨੂੰ ਪਤਾ ਹੀ ਹੈ।
ਮਤਲਬ ਲੋਕ ਜਿਹੜੇ ਖੜੇ ਨੇ, ਜਿਹੜੇ ਰਾਸ਼ਨ ਵੰਡਣ ਆਉਂਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਸਮਾਜ ਸੇਵੀ ਸੰਸਥਾ ਜਿਹੜੇ ਲੋੜਵੰਦ ਹੈਗੇ ਆ, ਉਹਨਾਂ ਨੂੰ ਰਾਸ਼ਨ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਉਹ ਦੇਣਾ ਚਾਹੀਦਾ, ਤਾਂ ਜੋ ਆਪਣਾ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਉਹ ਕਰ ਸਕਣ। ਲੇਕਿਨ ਇੱਥੇ ਉਹ ਵੀ ਜ਼ਿਆਦਾ ਲੱਗ ਲੋਕ ਜਿਹੜੇ ਆਉਂਦੇ ਆ ਵੀ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੁੰਦਾ, ਉਹ ਵੀ ਜਿਹੜੇ ਆ ਇੱਥੇ ਰਾਸ਼ਨ ਵਾਲੀਆਂ ਲਾਈਨਾਂ 'ਚ ਲੱਗ ਜਾਂਦੇ ਆ, ਜਿਸ ਕਰਕੇ ਲੜਾਈ ਹੋਣ ਦਾ ਜਿਹੜਾ ਸਾਰਾ ਕਾਰਨ ਹੈ ਉਹ ਦੇਖਿਆ ਜਾਂਦਾ। ਤੇ ਲੋਕੀ ਜਿਹੜੇ ਸਮਝਦੇ ਆ ਵੀ ਇਹ ਜਿਹੜੇ ਰਾਸ਼ਨ ਵੰਡਣ ਆਉਂਦੇ ਆ, ਉਹ ਘੱਟੋ ਘੱਟ ਲੋਕਾਂ ਨੂੰ ਚੈੱਕ ਕਰਕੇ ਜ਼ਰੂਰ ਮਤਲਬ ਰਾਸ਼ਨ ਦੇਣ, ਤਾਂ ਜੋ ਉਹ ਆਪਣੇ ਪਿੰਡਾਂ 'ਚ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ। ਜਿਹੜੇ ਜ਼ਰੂਰਤਮੰਦ ਨਹੀਂ ਹੈਗੇ ਉਹ ਰਾਸ਼ਨ ਨਾ ਲੈਣ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਕਜੁੱਟਤਾ ਜਿਹੜੀ ਦਿਖਾਣੀ ਬਹੁਤ ਜ਼ਰੂਰੀ ਹੈ। ਲੜਾਈਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਜਿਹੜੇ ਲੋੜਵੰਦ ਆ ਉਹਨਾਂ ਦੀ ਹਰ ਵਰਗ ਜਿਹੜਾ ਅੱਗੇ ਵੱਧ ਕੇ ਜਿਹੜਾ ਉਹਨਾਂ ਦੀ ਮਦਦ ਜਿਹੜੀ ਆ ਉਹ ਕਰਨੀ ਚਾਹੀਦੀ ਆ, ਜੋ ਕਰਦੇ ਹੋਏ ਵੀ ਦਿਖਾਈ ਦੇ ਰਿਹਾ। ਲੇਕਿਨ ਲੋਕ ਜਿਹੜੇ ਆਪਸ 'ਚ ਜਦੋਂ ਰਾਸ਼ਨ ਲੈਣ ਵਾਸਤੇ ਜਦੋਂ ਲੜਦੇ ਆ, ਇਹ ਤਸਵੀਰਾਂ ਜਿਹੜੀਆਂ ਮੈਸੇਜ ਕੁਝ ਹੋਰ ਹੀ ਬਿਆਨ ਕਰਦੀਆਂ, ਜੋ ਕਾਫੀ ਦੁਖਦਾਈ ਵੀ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਹੜ੍ਹਾਂ ਦੀ ਮਾਰ ਲੋਕਾਂ ਕਾਫੀ ਜਿਹੜੇ ਆ ਥੱਲੇ ਇਲਾਕੇ ਦੇ ਲੋਕ ਆ ਉਹ ਝੇਲਦੇ ਹੋਏ ਦਿਖਾਈ ਦੇ ਰਹੇ ਆ। ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇੱਥੇ ਪਹੁੰਚ ਕੇ ਲੋਕਾਂ ਦੀ ਮਦਦ ਵਾਸਤੇ ਉਹਨਾਂ ਨੂੰ ਰਾਸ਼ਨ ਜਿਹੜੀਆਂ ਵੰਡਦੀਆਂ ਪਈਆਂ, ਲੇਕਿਨ ਕਈ ਵੀਡੀਓ ਜਿਹੜੀਆਂ ਇਹੋ ਜਿਹੀਆਂ ਵਾਇਰਲ ਹੋ ਰਹੀਆਂ ਵੀ ਜਿਹਦੇ ਵਿੱਚ ਲੋਕ ਇੱਕ ਦੂਜੇ ਨਾਲ ਰਾਸ਼ਨ ਪਿੱਛੇ ਲੜਦੇ ਹੋਏ ਦਿਖਾਈ ਦੇ ਰਹੇ ਆ ਤੇ ਕੀ ਕਾਰਨ ਹੈ ਇਹਨਾਂ ਲੜਾਈ ਮਗਰ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜੇ ਰਾਸ਼ਨ ਵੰਡਣ ਆਉਂਦੇ ਆ ਤੇ ਉਸ ਤੋਂ ਬਾਅਦ ਜੇ ਲੜਾਈ ਹੁੰਦੀ ਆ ਉਹ ਕੀ ਕਾਰਨ ਹੈ। ਭਾਜੀ, ਜਿਹੜੀ ਲੜਾਈ ਹੋ ਰਹੀ ਹੈ ਰਾਸ਼ਨ ਕਰਕੇ, ਉਹ ਕੀ ਕਾਰਨ ਹੈਗਾ ਵੀ ਰਾਸ਼ਨ ਕਰਕੇ?
ਉਹ ਰਾਸ਼ਨ ਮਤਲਬ ਮਿਲਦਾ ਨਹੀਂ
ਹੂੰ
ਤਾਂ ਕਰਕੇ।
ਲੜਦੇ ਕਿਉਂ ਆ?
ਹੈਂ?
ਆਪਸ ਚ ਲੜਦੇ ਕਿਉਂ?
ਤੇ ਉਹ ਮਿਲਦਾ ਨਹੀਂ ਨਾ ਅੱਗੋਂ, ਉਹ ਅੱਧੀ ਵਜਾ ਲੈਂਦੇ ਨੇ।
ਹੂੰ ਪਰ ਲੋਕ ਤਾਂ ਦੇਖੋ ਮਦਦ ਕਰਨ ਵਾਸਤੇ ਆਉਂਦੇ ਆ, ਲੇਕਿਨ ਵਿੱਚੋਂ ਜਿਹੜੇ ਲੜਦੇ ਨਹੀਂ। ਭਾਜੀ, ਜਿਹੜੇ ਕੀ ਕਾਰਨ ਹੈਗੇ ਆ ਵੀ ਜਿਹੜੇ ਲੋਕ?
ਇਹ ਕਾਰਨ ਹੈ ਕਿ ਕਿੱਥੇ ਕਿਹਨਾਂ ਦੀ ਫਸਲਾਂ ਬਚੀਆਂ ਹੋਈਆਂ ਉਹ ਲੈ ਜਾਂਦੇ ਆ ਤੇ ਜਿਹੜੇ ਦੇ ਆ ਫਸਲਾਂ ਰੁੜ ਗਈਆਂ ਨੇ ਉਹਨਾਂ ਨੂੰ ਮਿਲਦਾ ਨਹੀਂ, ਉੱਥੇ ਤੱਕ ਪਹੁੰਚਦਾ ਹੀ ਨਹੀਂ, ਇੱਥੋਂ ਦੇ ਪਿੱਛੋਂ ਦੇ ਲੈ ਜਾਂਦੇ ਆ।
ਹੂੰ। ਹੂੰ। ਹਾਂ ਪਰ ਆਪਸ ਚ ਵੀ ਇੱਕ ਦੂਜੇ ਨਾਲ ਮਤਲਬ ਕਾਫੀ ਲੜਾਈ ਝਗੜਾ ਜਿਹੜਾ ਹੁੰਦਾ ਆ ਦਿਖਾਈ ਦਿੰਦਾ, ਇਹ ਕਿਉਂ?
ਇਹ ਹੀ ਸਮੱਸਿਆ ਕਿ ਰਾਸ਼ਨ ਤੇ ਜ਼ਮੀਨਾਂ ਵੇਖੇ ਜਾਣ, ਕਿ ਸਾਡਾ ਹਾਲਾਤ ਵੇਖੇ ਜਾਣ, ਬਹੁਤ ਮਾੜੇ ਆ।
ਹੂੰ ਵੀ ਮਤਲਬ ਜਿਹੜਾ ਰਾਸ਼ਨ ਵੰਡਣ ਆਉਂਦਾ ਉਹਨਾਂ ਨੂੰ ਵੀ ਚਾਹੀਦਾ ਵੀ ਮਤਲਬ ਲੋਕ ਵੇਖਣ, ਜਿਹੜੇ ਆ ਲੋਕ ਜਿਹੜੇ ਪੀੜਿਤ ਹੈਗੇ ਆ ਉਹਨਾਂ ਨੂੰ ਜਿਹੜਾ ਰਾਸ਼ਨ ਮਿਲਣਾ ਚਾਹੀਦਾ ਦੂਜਿਆਂ ਨੂੰ। ਭਾਜੀ, ਲੋਕ ਰਾਸ਼ਨ ਪਿੱਛੇ ਲੜਦੇ ਹੋਏ ਦਿਖਾਈ ਦਿੰਦੇ ਆ।
ਰਾਸ਼ਨ ਪਿੱਛੇ ਤਾਂ ਨਹੀਂ ਲੜਨਾ ਚਾਹੀਦਾ। ਸਾਡੇ ਅਜਾ ਵੇਖੋ ਪਾਰ ਆ ਗੱਟੀ ਰਾਜੋ ਕੇ ਬਾਰਡਰ ਸੈਨੀਵਾਲ ਤੋਂ ਪਾਰ, ਇੱਧਰ ਪਾਰ ਹੈ, ਉਧਰ ਵੇਖੋ ਸਾਡੀਆਂ ਜ਼ਮੀਨਾਂ ਵੀ ਡਿੱਗ ਪਈਆਂ ਨੇ।
ਹੂੰ ਹੂੰ
ਤੇ ਤੁਸੀਂ ਇਹ ਵੇਖੋ ਵੀ ਕਿੰਨਾ ਸਾਡਾ ਨੁਕਸਾਨ ਪਾਰ ਹੈ। ਇੱਥੇ ਤਾਂ ਤੁਹਾਨੂੰ ਸਾਰਾ ਕੁਝ ਦਿਖਦਾ ਪਿਆ।
ਹੂੰ
ਪ੍ਰਸ਼ਾਸਨ ਕੋਈ ਵੀ ਇਹ ਚੈੱਕ ਕਰਕੇ ਪੈਸੇ ਦਿੱਤੇ ਜਾਣ ਤਾਂ ਫਿਰ ਸਵਾਦ ਹੈ। ਐਵੇਂ ਤਾਂ ਕੋਈ ਇਹ ਕਹਿੰਦਾ ਮੇਰੇ ਡੁੱਬ ਗਿਆ, ਮੇਰਾ ਕਹਿੰਦਾ। ਸਾਡੇ ਪਾਰ ਚ ਤੇ ਵੇਖੋ ਗੱਟੀ ਰਾਜੋ ਪਾਰ ਹੈ, ਇੱਥੇ ਕਿਸੇ ਬੰਦੇ ਦਾ ਨੁਕਸਾਨ ਨਹੀਂ ਹੋਇਆ ਵਾ।
ਹੂੰ
ਕਿੰਨੇ ਪਿੰਡ ਦੇ ਭਾਵੇਂ ਸਾਡਾ ਮੇਰਾ ਆਧਾਰ ਕਾਰਡ ਹੀ ਹੈ।
ਨਹੀਂ, ਪਰ ਉਹ ਠੀਕ ਹੈ, ਤੁਹਾਡੀ ਜਿਹੜੀਆਂ ਜ਼ਮੀਨਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਨੁਕਸਾਨ ਹੋ ਗਿਆ, ਪਰ ਜਦੋਂ ਰਾਸ਼ਨ ਕੋਈ ਮ- ਸਮਾਜ ਸੇਵੀ ਸੰਸਥਾ ਆਉਂਦੀ ਹੈ ਉਹਨੂੰ ਕਿਉਂ ਲੜਦੇ ਆ?
ਹਾਂ ਹਾਂ ਹਾਂਜੀ,
ਆਪਸ ਆਪਸ ਚ ਲੋਕ ਲੜੀ ਜਾਂਦੇ ਇੱਕ ਦੂਜੇ ਨਾਲ ਮ- ਕਾਫੀ।
ਬਿਲਕੁਲ ਬਿਲਕੁਲ, ਲੜਨਾ ਨਹੀਂ ਚਾਹੀਦਾ ਕਦੇ ਵੀ। ਇਹਨਾਂ ਰਾਸ਼ਨ ਨਾਲ ਸਾਡੀ ਕਿੰਨਾ ਚਿਰ ਪੂਰੀ ਪਊਗੀ?
ਹੂੰ
ਅਖੀਰ ਤਾਂ ਅਸੀਂ ਆਦੇ ਘਰੋਂ ਹੀ ਖਾਵਾਂਗੇ। ਅੱਜ ਮਹੀਨਾ ਕੱਟ ਜਾਏਗਾ, ਦੋ ਮਹੀਨੇ ਕੱਟ ਜਾਏਗਾ, ਅਖੀਰ ਤਾਂ ਅਸੀਂ ਆਦੇ ਘਰੋਂ ਕਮਾ ਕੇ ਖਾਵਾਂ, ਚਾਹੇ ਦਿਹਾੜੀ ਕਰੀ ਜਾਏ, ਜੋ ਮਰਜ਼ੀ ਕਰੀਏ।
ਹੂੰ
ਇਹ ਤਾਂ ਲੋਕ ਐ ਬੇਵਕੂਫ ਨੇ ਜਿਹੜੇ ਕਿਸੇ ਦੇ ਮਗਰ ਲੜੀ ਜਾਂਦੇ ਨੇ। ਜਿਵੇਂ ਕੋਈ ਚਾਰਾ ਚੂਰਾ ਦਿੰਦਾ, ਜਿਵੇਂ ਕੋਈ ਘਰੇ ਬੈਠਾ ਰਹੇ ਉੱਥੇ ਘਰੇ ਆਪਦੇ ਬੈਠਾ ਰਹੇ, ਮਿਲ ਜਾ ਮਿਲ ਜਾ, ਨਹੀਂ ਮਿਲਦਾ ਠੀਕ।
ਹੁਣ ਕਿ ਬਾਰੇ ਦਾ ਰਾਸ਼ਨ ਸਮਾਨ ਆਇਆ ਜਾਂਦੇ ਐਲ ਤੇ ਪਰਾਂ ਬੈਠੇ
ਹਾਂ,
ਹੂੰ
ਕਿ ਹਰ ਰਸਤੇ ਦਾ ਰਾਸ਼ਨ ਮਿਲੇ ਨਾ ਰਾਜੇ ਨਾ ਪਿੰਡਾਂ ਦਾ ਬੰਦਾ।
ਹੁਣ ਪਿੱਛੇ ਕੋਈ ਵੀ ਨੁਕਸਾਨ ਨਹੀਂ ਹੋਇਆ ਪਿੱਛੇ ਜਿਨ੍ਹਾਂ ਨੂੰ ਬਸ।
ਪਰ ਲੜਾਈ ਤਾਂ ਲੜਾਈ ਤਾਂ ਜਿਹੜੀ ਹੁੰਦੀ ਆ ਵੀ ਇਹਨਾਂ ਦੇ ਕਾਰਨ ਇਹ ਆ ਵੀ ਜਿਨ੍ਹਾਂ ਦਾ ਨੁਕਸਾਨ ਨਹੀਂ ਹੁੰਦਾ ਉਹ ਲੋਕ ਵੀ ਜਿਹੜੇ ਆ ਰਾਸ਼ਨ ਲੈਣ ਵਾਸਤੇ ਆਉਂਦੇ ਆ ਤੇ ਜਿਹੜੇ ਪੀੜਿਤ ਹੈਗੇ ਉਹਨਾਂ ਤੱਕ ਰਾਸ਼ਨ ਜਿਹੜਾ ਨਹੀਂ ਪਹੁੰਚਦਾ, ਜਿਸ ਕਰਕੇ ਆਪਸ ਚ ਲੜਦੇ ਹੋਏ ਵੀ ਉਹ ਦਿਖਾਈ ਲੋਕ ਦਿੰਦੇ ਆ।
ਹਾਂਜੀ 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 ਹਾਂਜੀ, ਇਹੋ ਹੀ ਜਿਹੜਾ ਤੁਸੀਂ ਕਹਿੰਦੇ ਪਏ ਵੀ ਇਹੋ ਕਾਰਨ ਜਿਹੜਾ ਐਵੇਂ ਜਿਹੜੇ ਉਹ ਲੜਦੇ ਨੇ, ਜਿਹਨਾਂ
ਵੀ ਇਹੋ ਕਾਰਨ ਹੈ।
ਅੱਜ ਤੂੰ ਵੇਖ ਚਾਂਦੀ ਤੱਕ ਝੋਨੇ ਖੜੇ ਸਾਰਾ ਸਾਰਾ ਝੋਨੇ ਬਚਾਈ ਜਾਂਦੇ ਵੇ ਆ ਬੱਕਰੇ ਕੇ ਵੇਖ।
ਬਚਿਆ ਫਸਲ ਸਾਰਾ ਬਚਿਆ ਝੋਨਾ। ਇੱਧਰ ਤੁਸੀਂ ਵੇਖ ਲਓ ਤਾਂ ਸਿਰਫ ਟੇਂਡੀਆ ਪਿੰਡ ਦੋ ਤੇ ਟੇਂਡੀਆ ਦਾ ਰਾਜੋ ਕੇ ਪਿੰਡ ਇਹ ਗਲਿਆ, ਬਾਕੀ ਕੋਈ ਕਿਸੇ ਦਾ ਨੁਕਸਾਨ ਨਹੀਂ ਚੁਆਨੀ ਦਾ ਵੀ। ਹਾਂ, ਸਾਡੇ ਪੈਲੀ ਮੇਰੇ ਤਾਂ ਤਿੰਨ ਚਾਰ ਕਿੱਲੇ ਲੋੜ ਗਈ ਸੀ।
ਪਰ ਨੁਕਸਾਨ ਨਹੀਂ ਹੋਇਆ, ਫਿਰ ਲੋਕ ਜਿਹੜਾ ਰਾਸ਼ਨ ਆ, ਮਤਲਬ ਵੰਡਦੇ ਆ ਉਹਨੂੰ ਕਾਫੀ ਰਸ਼ ਲੱਗਾ ਰਹਿੰਦਾ ਤੇ
ਇਹ ਗੱਲ ਇਸ ਤਰ੍ਹਾਂ ਦੀ ਹੈ, ਇਹ ਅੱਜ ਤੂੰ ਵੇਖ ਲਈ ਵੀ ਚਾਂਦੀ ਤੱਕ ਝੋਨੇ ਬਚੇ ਕੋਲ ਸਾਰੇ
ਹਾਂਜੀ ਹਾਂਜੀ,
ਹੂੰ
ਨਜਾਇਜ਼ ਨਾਲ ਰਾਸ਼ਨ ਲਈ ਜਾਂਦੇ ਆ। ਜਾਂ ਸਾਨੂੰ ਝੋਨੇ ਦੇ ਦੇਣ ਤਾਂ ਰਾਸ਼ਨ ਲਈ ਜਾਣ।
ਹੂੰ
ਆ ਪੱਕਾ ਚੁੱਕਾ ਬੜਿਆ ਉਹ ਹਜ਼ਾਰੇ ਬੱਕਰੇ ਬੜੇ ਉਹ ਸਾਰੇ ਬਚੇ ਨੇ।
ਹੁਣ ਆ ਮੋੜ ਮੋੜ ਦੇ ਬੈਠੇ ਨੇ ਦੁਕਾਨਾਂ ਦੁਕਾਨਾਂ ਵਾਲੇ।
ਸਾਡਾ ਰਾਜੋ ਗੱਟੀ ਵੇਖ ਸਾਰਾ ਨੁਕਸਾਨ ਹੋਇਆ ਵੀ ਝੋਨਾ ਦਾ, ਉਹ ਕਿੱਥੋਂ ਖਾਣਾ ਹੈ ਤੇ ਕਿੱਥੋਂ ਨਾ ਤੂੰ ਤੂੜੀ ਨਹੀਂ ਸਾਨੂੰ ਮਿਲਦੀ ਪਈ, ਮੱਝਾਂ ਵਾਸਤੇ ਕਿੱਥੋਂ ਪਾਈਏ, ਨਾ ਚਾਰਾ ਮਿਲਦਾ ਪਿਆ।
ਹੂੰ ਹੂੰ ਹੂੰ
ਆ ਦੋ ਟਰੈਕਟਰ ਹੁਣ ਗਏ ਨੇ ਵੱਟੇ
ਚਾਰੇ ਨੂੰ ਬੈਠਾ ਹੈ,
ਹੂੰ
ਹੈ, ਉਹ ਵੀ ਟੈਂਡੀ ਲਗਾਇਆ ਤੇ ਚਾਂਦੀ ਲਗਾਇਆ ਚਲੇ।
ਕਿਸੇ ਨੇ
ਅਸੀਂ ਤਾਂ ਵੱਟਾਂ ਨੂੰ ਪੱਠੇ ਵੱਢਣ ਨੂੰ ਤੰਗ ਹੋਏ ਪਏ, ਇਹਨਾਂ ਤੋਂ ਵੱਟਾਂ ਤੋਂ ਵਾੜ ਤੇ ਪਾ ਲੈਣੇ।
ਮਤਲਬ ਕਹਿਣ ਦਾ ਮਤਲਬ ਹੈ ਜਿਹੜੇ ਜਿਨ੍ਹਾਂ ਨੂੰ ਲੋੜ ਨਹੀਂ ਹੈਗੀ ਉਹ ਰਾਸ਼ਨ ਨਾ ਲੈਣ, ਉਹ ਵੀ ਲਾਈਨਾਂ 'ਚ ਲੱਗੇ ਹੋਏ ਆ।
ਆਹੋ, ਉਹ ਵੀ ਲੈਣ ਚ ਲੱਗੇ ਹੋਏ ਨੇ, ਉਹ ਵੀ ਰਿਸ਼ਤਾ ਬਣਾਈ ਫਿਰਦੇ, ਆਪੋ ਦੀ ਵੰਡੀ ਜਾਂਦੇ ਨੇ। ਦੂਜੇ ਆ ਰਾਜੋ ਘਰ ਸਾਰੇ ਇੱਥੇ ਖੜੇ ਨੇ, ਕਿਸੇ ਕੋਲ ਚਾਰਾ ਨਹੀਂ ਹੈ, ਕਿਸੇ ਕੋਲ ਕੁਛ ਨਹੀਂ ਹੈ।
ਕਿੰਦਾ ਫਸਲ ਮਾਰ ਉਹ ਸਾਰੇ।
ਫਸਲ ਮਾਰਾਂਗੇ ਔਰ ਭੱਜਣਾ ਹੀ ਹੈ ਕਿਧਰੇ ਨਾ ਕਿਧਰੇ।
ਮਤਲਬ ਕਹਿਣ ਦਾ ਮਤਲਬ ਵੀ ਜਿਨ੍ਹਾਂ ਜਿਨ੍ਹਾਂ ਕੋਲ ਜਿਹੜਾ ਵੀ ਲੋੜ ਦਾ ਕਦੇ ਵੀ ਲੋੜ ਨਹੀਂ ਹੈਗੀ, ਉਹ ਵੀ ਲੋਕ ਜਿਹੜੇ ਲਾਈਨਾਂ 'ਚ ਲੱਗ ਕੇ ਜਿਹੜਾ ਉਹ ਜਿਹੜੇ ਆਉਂਦੇ ਨੇ ਸਮਾਜ ਸੇਵੀ ਸੰਸਥਾ, ਉਹਨਾਂ ਕੋਲ ਰਾਸ਼ਨ ਲੈਂਦੇ ਨੇ, ਜਿਸ ਕਰਕੇ ਆਪਸ 'ਚ ਜਿਹੜਾ ਬਵਾਲ ਹੁੰਦਾ ਤੇ ਲੜਾਈ ਝਗੜਾ ਹੁੰਦਾ।
ਤੁਸੀਂ ਅੱਗੇ ਮਾੜੇ ਚਲੋ ਜੀ, ਮੈਂ ਵੀਡੀਓ ਵੇਖ ਗਿਆ।
ਸਾਡਾ ਇਹੋ ਗੱਲ ਕਹਿਣ ਦੀ ਏ, ਜਿਹੜੀ ਸੰਸਥਾ ਵੰਡਣ ਆਉਂਦੀ ਰਾਸ਼ਨ, ਵੀ ਲ- ਪਿੰਡਾਂ 'ਚ ਜਾਓ, ਐਡ ਤੋਂ ਪਿੱਛੇ ਨਾ ਵੰਡੋ, ਕਿਉਂਕਿ ਲੋਕ ਉੱਥੋਂ ਦੇ ਬਾਰੇ ਦੇ ਬੈਠੇ ਨੇ, ਸ਼ਹਿਰ ਦੇ ਬੈਠੇ ਨੇ, ਉਹ ਜਾਣਦੇ ਤਾਂ ਹੈ ਨਹੀਂ।
ਹੂੰ
ਜਾਂ ਤਾਂ ਉਹਨਾਂ ਦਾ ਆਧਾਰ ਕਾਰਡ ਚੈੱਕ ਕਰਕੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ।
ਹੂੰ
ਬਗੈਰ ਦੇਣਗੇ ਉੱਥੇ ਲੜਦੇ ਉਹ ਨੇ ਨਾ, ਸਾਡੇ ਲੋਕਾਂ ਦਾ ਬਦਨਾਮ ਹੋਈ ਜਾਂਦਾ ਹੈ ਵੀ ਇੱਧਰ ਗੱਟੀਆਂ ਵਾਲੇ ਟਿੰਡੀ ਵਾਲਾ ਤੇ ਲੜ ਰਹੇ ਨੇ।
ਪਰ ਲੜਾਈ ਤਾਂ ਇੱਥੇ ਹੀ ਹੁੰਦੀ ਹੈ ਨਾ।
ਹਾਂਜੀ, ਲੜਾਈ ਤੇ ਇੱਥੇ ਹੁੰਦੀ, ਮਗਰ ਉਹ ਸਤਾਏ ਉਹਨਾਂ ਦੇ ਹੁੰਦੇ ਨੇ, ਉਹ ਗੁੱਸਾ ਸਾਡੇ ਤੇ ਆ ਕੇ ਕੱਢ ਜਾਂਦੇ ਨੇ ਵੀ ਇਹ ਰਾਸ਼ਨ ਦੇ ਕਰਕੇ ਲੜਦੇ ਪਏ ਨੇ। ਬਾਕੀ ਰਾਸ਼ਨ ਤਾਂ ਸਾਨੂੰ ਹੁਣ ਭਾਵੇਂ ਇੱਕ ਵਾਰੀ ਬੰਦ ਕੀਤਾ ਜਾਵੇ, ਸਾਡੀਆਂ ਕਣਕਾਂ ਬਿਜਾਈ ਦੀ ਤੇ ਸਾਡੇ ਪੈਲੀਆਂ ਰੇਤ ਚੜ ਗਈ ਏ, ਮਿੱਟੀ ਪੈ ਗਈ ਏ, ਪੈਲੀਆਂ ਖਰਾਬ ਹੋ ਗਈਆਂ ਨੇ, ਉਹਦੇ ਕੰਮ ਕੀਤਾ ਜਾਵੇ ਸਾਡੇ ਵਾਸਤੇ ਤੇ ਇੱਕ ਡੰਗਰਾਂ ਦਾ ਰਾਸ਼ਨ ਦਿੱਤਾ ਜਾਵੇ। ਬਾਕੀ ਹੋਰ ਸਾਨੂੰ ਜਿਵੇਂ ਉਹਨਾਂ ਨੂੰ ਪਤਾ ਹੀ ਹੈ।
ਮਤਲਬ ਲੋਕ ਜਿਹੜੇ ਖੜੇ ਨੇ, ਜਿਹੜੇ ਰਾਸ਼ਨ ਵੰਡਣ ਆਉਂਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਸਮਾਜ ਸੇਵੀ ਸੰਸਥਾ ਜਿਹੜੇ ਲੋੜਵੰਦ ਹੈਗੇ ਆ, ਉਹਨਾਂ ਨੂੰ ਰਾਸ਼ਨ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਉਹ ਦੇਣਾ ਚਾਹੀਦਾ, ਤਾਂ ਜੋ ਆਪਣਾ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਉਹ ਕਰ ਸਕਣ। ਲੇਕਿਨ ਇੱਥੇ ਉਹ ਵੀ ਜ਼ਿਆਦਾ ਅਲੱਗ ਲੋਕ ਜਿਹੜੇ ਆਉਂਦੇ ਆ ਵੀ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੁੰਦਾ, ਉਹ ਵੀ ਜਿਹੜੇ ਆ ਇੱਥੇ ਰਾਸ਼ਨ ਵਾਲੀਆਂ ਲਾਈਨਾਂ 'ਚ ਲੱਗ ਜਾਂਦੇ ਆ, ਜਿਸ ਕਰਕੇ ਲੜਾਈ ਹੋਣ ਦਾ ਜਿਹੜਾ ਸਾਰਾ ਕਾਰਨ ਹੈ ਉਹ ਦੇਖਿਆ ਜਾਂਦਾ। ਤੇ ਲੋਕੀ ਜਿਹੜੇ ਸਮਝਦੇ ਆ ਵੀ ਇਹ ਜਿਹੜੇ ਰਾਸ਼ਨ ਵੰਡਣ ਆਉਂਦੇ ਆ, ਉਹ ਘੱਟੋ ਘੱਟ ਲੋਕਾਂ ਨੂੰ ਚੈੱਕ ਕਰਕੇ ਜ਼ਰੂਰ ਮਤਲਬ ਰਾਸ਼ਨ ਦੇਣ, ਤਾਂ ਜੋ ਉਹ ਆਪਣੇ ਪਿੰਡਾਂ 'ਚ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ। ਜਿਹੜੇ ਜ਼ਰੂਰਤਮੰਦ ਨਹੀਂ ਹੈਗੇ ਉਹ ਰਾਸ਼ਨ ਨਾ ਲੈਣ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਕਜੁੱਟਤਾ ਜਿਹੜੀ ਦਿਖਾਣੀ ਬਹੁਤ ਜ਼ਰੂਰੀ ਹੈ। ਲੜਾਈਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਜਿਹੜੇ ਲੋੜਵੰਦ ਆ ਉਹਨਾਂ ਦੀ ਹਰ ਵਰਗ ਜਿਹੜਾ ਅੱਗੇ ਵੱਧ ਕੇ ਜਿਹੜਾ ਉਹਨਾਂ ਦੀ ਮਦਦ ਜਿਹੜੀ ਆ ਉਹ ਕਰਨੀ ਚਾਹੀਦੀ ਆ, ਜੋ ਕਰਦੇ ਹੋਏ ਵੀ ਦਿਖਾਈ ਦੇ ਰਿਹਾ। ਲੇਕਿਨ ਲੋਕ ਜਿਹੜੇ ਆਪਸ 'ਚ ਜਦੋਂ ਰਾਸ਼ਨ ਲੈਣ ਵਾਸਤੇ ਜਦੋਂ ਲੜਦੇ ਆ, ਇਹ ਤਸਵੀਰਾਂ ਜਿਹੜੀਆਂ ਮੈਸੇਜ ਕੁਝ ਹੋਰ ਹੀ ਬਿਆਨ ਕਰਦੀਆਂ, ਜੋ ਕਾਫੀ ਦੁਖਦਾਈ ਵੀ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.